ਸਤਿ ਸ਼੍ਰੀ ਅਕਾਲ ਪੰਜਾਬੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਗੱਲ ਕਰਾਂਗੇ ਜੀ ਰਿਜ਼ਰਵ ਬੈਂਕ ਆਫ ਇੰਡੀਆ। ਜਿਹੜਾ ਰਿਜ਼ਰਵ ਬੈਂਕ ਹੈ, ਉਹ ਕਿਹਦੀ ਦੇਣ ਹੈ? ਉਹ ਦੇਣ ਹੈਗੀ ਹੈ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਦੇਣ ਹੈ, ਜਿਨ੍ਹਾਂ ਦੀਆਂ ਸਰਕਾਰਾਂ ਅੱਜ ਨਿੱਘ ਮਾਣ ਰਹੀਆਂ। ਸਭ ਤੋਂ ਪਹਿਲਾਂ ਜਿਹੜੀ ਡੀ ਕੀਤੀ ਸੀ ਰਿਜ਼ਰਵ ਬੈਂਕ ਤੇ, ਉਹ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਕੀਤੀ ਸੀ ਪਹਿਲੀ ਡੀ। ਉਹਨਾਂ ਦੀ ਡੀ ਹੋਣ ਦੇ ਕਾਰਨ ਹੀ ਜਿਹੜਾ ਰਿਜ਼ਰਵ ਬੈਂਕ ਹੋਂਦ ਦੇ ਵਿੱਚ ਆਇਆ ਸੀ। ਤੇ ਡਾਕਟਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਨੂੰ ਦਿੱਤਾ। ਬਾਕੀ ਉਹ ਇਹੋ ਜਿਹੇ ਇਨਸਾਨ, ਸਭ ਤੋਂ ਜ਼ਿਆਦਾ ਪੜ੍ਹੇ ਲਿਖੇ, ਬੱਤੀ ਡਿਗਰੀਆਂ ਦੇ ਮਾਲਕ, ਨੌ ਭਾਸ਼ਾਵਾਂ ਦਾ ਗਿਆਨ, ਇੰਨੀ ਕਿਹਨੂੰ ਹੋਊਗੀ? ਕੌਣ ਪੜ੍ਹਿਆ ਲਿਖਿਆ ਹੋਊਗਾ? ਕੋਈ ਹੈ ਆਲ ਇੰਡੀਆ ਦੇ ਵਿੱਚ? ਇਸ ਕਰਕੇ ਇਹੋ ਜਿਹੇ ਇਨਸਾਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਛੱਤੀ ਸਾਲ ਦੀ ਉਮਰ ਦੇ ਵਿੱਚ ਹੀ ਆਪਦਾ ਸਾਰਾ ਪਰਿਵਾਰ ਹੀ ਗਵਾਤਾ ਸੀ। ਕਿਹਦੇ ਪਿੱਛੇ? ਉਹ ਸਾਡੇ ਪਿੱਛੇ। ਛੱਤੀ ਸਾਲ ਦੀ ਉਮਰ ਕਿੰਨੀ ਕੁ ਹੁੰਦੀ ਹੈ? ਛੱਤੀ ਸਾਲ ਦੀ ਉਮਰ ਦੇ ਵਿੱਚ ਬੱਚੇ ਵੀ, ਪਰਿਵਾਰ, ਘਰ ਵਾਲੀ, ਮਾਤਾ, ਬਜ਼ੁਰਗ ਸਾਰੇ ਗਏ ਹਨ। ਹੋਂਦ ਵਿੱਚ ਆਇਆ। ਸੰਵਿਧਾਨ ਦੇ ਮੁਤਾਬਕ ਹੀ ਸਭ ਕੁਝ ਚੱਲ ਰਿਹਾ। ਜੇ ਆਪਾਂ ਅੰਦਰ ਜਾਣਾ ਤਾਂ ਸੰਵਿਧਾਨ ਦੇ ਮੁਤਾਬਕ, ਜੇ ਕੁਝ ਬੋਲਣਾ ਤਾਂ ਸੰਵਿਧਾਨ ਦੇ ਮੁਤਾਬਕ। ਇੱਥੋਂ ਤੱਕ ਕਿ ਸਿੱਖਿਆ, ਬੋਲਣ ਦਾ ਅਧਿਕਾਰ, ਧਰਨਿਆਂ ਦਾ ਅਧਿਕਾਰ, ਸਾਨੂੰ ਸਟੇਜਾਂ ਸਾਂਝੀਆਂ ਕਰਨ ਦਾ ਅਧਿਕਾਰ ਵੀ ਡਾਕਟਰ ਭੀਮ ਰਾਓ। ਸੰਸਦ ਭਵਨ ਹੈ, ਨਵੇਂ ਬਣੇ ਸੰਸਦ ਭਵਨ ਦਾ ਮਸਲਾ ਹੈ, ਕਿਉਂ ਨਾ ਉਹਨੂੰ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਨਾਮ ਦਿੱਤਾ ਜਾਵੇ? ਸੰਸਦ ਅਤੇ ਦੇਸ਼ ਨੂੰ ਸਭ ਤੋਂ ਵੱਡੀ ਦੇਣ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ। ਤੇ ਜਿਨ੍ਹਾਂ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ, ਪਾਰਟੀਆਂ ਦੀਆਂ ਗੱਲਾਂ ਕਰ ਰਹੇ ਹੋ, ਵੱਡਿਆਂ ਵੱਡਿਆਂ ਲੀਡਰਾਂ ਦੀਆਂ ਗੱਲਾਂ ਕਰ ਰਹੇ ਹੋ, ਉਹਨਾਂ ਦੀ ਦੱਸੋ ਦੇਸ਼ ਨੂੰ ਦੇਣ ਕੀ ਹੈ? ਇਹਦੇ ਵਿੱਚ ਸਮਾਜ ਵੀ ਕਿਸੇ ਦਾ ਕਿੰਤੂ ਪਰੰਤੂ ਨਹੀਂ ਹੋਣਾ। ਤੇ ਮੈਂ ਮਾਨ ਸਾਹਿਬ ਨੂੰ ਵੀ ਅਪੀਲ ਕਰਦਾ, ਮਾਨ ਸਾਹਿਬ, ਆਲ ਸਟੇਟਾਂ ਦਾ ਇਹਨਾਂ ਨੇ ਸਹਿਯੋਗ ਤਾਂ ਮੰਗਿਆ ਹੀ ਹੋਣਾ। ਆਲ ਸਟੇਟਾਂ ਦੀ ਮੁੱਖ ਮੰਤਰੀਆਂ ਤੋਂ ਇਹਨਾਂ ਨੇ ਮੰਗਿਆ ਹੋਣਾ ਵੀ ਆਪੋ ਆਪਣਾ ਵਿਊ ਦਿਓ ਭਾਈ, ਕੀ ਨਾਮ ਹੋਣਾ ਚਾਹੀਦਾ। ਤੇ ਭਗਵੰਤ ਮਾਨ ਸਾਹਿਬ ਨੂੰ ਤਾਂ ਆਪ ਨੂੰ ਪਤਾ ਵੀ ਦਫ਼ਤਰ ਦੇ ਵਿੱਚ ਤੁਸੀਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਸਰੂਪ ਲਾਇਆ ਹੋਇਆ, ਜਿਨ੍ਹਾਂ ਦੇ ਕਾਰਨ ਤੁਸੀਂ ਪੰਜਾਬ ਦੀ ਸਰਕਾਰ ਹੋਂਦ ਚ ਆਈ ਹੈ।
ਉੱਥੇ ਦਬਾਅ ਪਾਇਆ ਜਾਵੇ, ਭਾਈ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਨਾਂ ਦਿੱਤਾ ਜਾਵੇ। ਹੁਣ ਕੀ ਕੀ ਗਿਣਾਈਏ ਤੁਹਾਨੂੰ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀਆਂ, ਕੀ ਕੀ ਇੰਡੀਆ ਨੂੰ ਦੇਣ ਹੈ। ਜੇਕਰ ਸੰਵਿਧਾਨ ਨਾ ਹੁੰਦਾ ਸੀ ਬੈਠਾ, ਸੰਵਿਧਾਨ ਦੇ ਨਾਲ ਹੀ ਸਾਰਾ ਇੰਡੀਆ ਚੱਲ ਰਿਹਾ। ਹੁਣ ਹਿਸਟਰੀਆਂ ਖੋਲਣ ਤੇ ਜਾ ਵੜੀਏ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀਆਂ ਤਾਂ ਕੋਈ ਬੰਦਾ ਬਰਾਬਰ ਆ ਹੀ ਨਹੀਂ ਸਕਦਾ, ਉਹ ਨਾ ਤਾਂ ਕੋਈ ਲੀਡਰ ਆ ਸਕਦਾ। ਜੇ ਕੋਈ ਆ ਸਕਦਾ ਤਾਂ ਦੱਸ ਦਿਓ। ਕਿੱਡੇ ਵੱਡੇ ਵਿਦਵਾਨ, ਬੱਤੀ ਡਿਗਰੀਆਂ ਕੋਈ ਮਾੜੀ ਮੋਟੀ ਚੀਜ਼ ਹੈ? ਆਪਣੋ ਅੱਧੇ ਮੰਤਰੀ ਪਲੱਸ ਟੂ ਹੋਣਗੇ। ਫਿਰ ਆਜੋ ਵੀਰੋ, ਜ਼ੋਰ ਲਾ ਕੇ ਆਪਾਂ ਸੈਂਟਰ ਸਰਕਾਰ ਨੂੰ ਕੋਸੀਏ ਕਿ ਭਾਈ ਜਿਹੜਾ ਨਾਮ ਦੇਣਾ ਹੈ ਸੰਸਦ ਨੂੰ, ਭਵਨ ਨੂੰ, ਉਹ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਨਾਂ ਤੇ ਦਿੱਤਾ ਜਾਵੇ। ਜਾਂ ਕਿ ਇੱਕ ਬੰਦੇ ਨੇ ਕਿਹਾ ਸੀਗਾ ਵੀ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਇੱਕ ਮਹਾਨ ਅਛੂਤਾਂ ਵਾਸਤੇ ਇੱਕ ਦੇਵਤਾ ਰੂਪ ਆਪਦਾ ਰੂਪ ਲੈ ਕੇ ਆਏ ਹੈ, ਮਹਾਨ। ਤੇ ਇਸ ਕਰਕੇ ਅਸੀਂ ਬਸ ਅੱਜ ਇੰਨੀ ਕੁ ਅਪੀਲ ਕਰਨੀ ਸੀ, ਕਿਉਂਕਿ ਰੌਲਾ ਕਾਫੀ ਪਿਆ ਹੋਇਆ, ਹਰੇਕ ਆਪੋ ਆਪਣੇ ਵਿਊ ਛੱਡੀ ਜਾਂਦਾ। ਸਾਡੇ ਲੋਕਾਂ ਨੂੰ ਵੀ ਅਪੀਲ ਹੈ ਕਿ ਉਹਨਾਂ ਦੇ ਸਿਧਾਂਤਾਂ ਤੇ ਚੱਲੋ, ਉਹਨਾਂ ਦੇ ਉਪਦੇਸ਼ਾਂ ਅਨੁਸਾਰ ਕੰਮ ਕਰੀਏ ਆਪਾਂ। ਸਿੱਖਿਆ ਦੇ ਉੱਤੇ ਵੱਡਾ ਜ਼ੋਰ ਦਿੱਤਾ ਸੀ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ, ਕਿਉਂਕਿ ਉਹ ਆਪ ਬਹੁਤ ਵੱਡੇ ਵਿਦਵਾਨ ਸੀ। ਉਹ ਵਿਦਵਾਨ ਹੋਣ ਕਾਰਨ ਹੀ ਉਹਨਾਂ ਨੇ ਦਲਿਤਾਂ ਨੂੰ, ਅਛੂਤਾਂ ਨੂੰ ਇਹ ਗੱਲ ਕਹਿਤੀ ਸੀ ਕਿ ਭਾਈ ਜਿਹੜੀ ਸਿੱਖਿਆ ਹੈ, ਜਿਹੜੀ ਵਿੱਦਿਆ ਹੈ, ਕੋਈ ਐਜੂਕੇਸ਼ਨ ਹੈ, ਉਹ ਇੱਕ ਸ਼ੇਰਨੀ ਦਾ ਦੁੱਧ ਹੈ। ਜੇਕਰ ਉਹ ਸ਼ੇਰਨੀ ਨੂੰ ਦੁੱਧ ਜਿਹੜਾ ਪੀਊਗਾ ਨਾ, ਤੇ ਉਹ ਇਹਨਾਂ ਲੀਡਰਾਂ ਦੇ ਤੇ ਦਹਾੜ ਉਹੀ ਮਾਰ ਸਕਦਾ ਹੈ, ਤੇ ਇਹਨਾਂ ਲੀਡਰਾਂ ਤੋਂ ਆਪਦੇ ਹੱਕ ਉਹੀ ਲੈ ਸਕਦਾ ਹੈ। ਤੇ ਨਹੀਂ ਤਾਂ ਫਿਰ ਸੱਤਰ ਪਝੱਤਰ ਸਾਲ ਹੋ ਗਏ ਛਿੱਤਰ ਪਈ ਜਾਂਦੇ, ਖਾਈ ਚੱਲੋ। ਇਸ ਕਰਕੇ ਸਾਡੇ ਤਾਂ ਰਾਏ ਹੀ ਦੇ ਸਕਦੇ ਆ, ਸਾਡੇ ਕਹਿਣ ਤੇ ਕਿਸੇ ਨੇ ਕਰਨਾ ਨਹੀਂ। ਹੁਣ ਪੰਜਾਬ ਦੇ ਵਿੱਚ ਅੱਜ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਵੇਂ ਮਹੀਨੇ ਦੇ ਵਿੱਚ ਇੱਕ ਮੈਂ ਰੌਲਾ ਪਾਇਆ ਸੀ, ਇੱਕ ਮੈਂ ਰੌਲਾ ਪਾਇਆ ਸੀ ਪੰਜਾਬ ਲੈਵਲ ਦੇ ਉੱਤੇ ਕਿ ਭਾਈ ਸਾਡੇ ਸਰਟੀਫਿਕੇਟ ਜਾਲੀ ਤਿਆਰ ਕਰਕੇ ਇਹ ਲੋਕ ਨੌਕਰੀਆਂ ਕਰ ਰਹੇ ਐ। ਤਾਂ ਉਦੋਂ ਅਸੀਂ ਰੌਲਾ ਪਾਇਆ, ਚੈਨਲਾਂ ਦੇ ਉੱਤੇ ਵੀਡੀਓ ਚੱਲ ਗਿਆ ਤੇ ਸਰਕਾਰ ਦੀ ਅੱਖ ਖੁੱਲ ਗਈ, ਸਰਕਾਰ ਦੇ ਕੰਨ ਖੁੱਲ ਗਏ ਵੀ ਇਹ ਬਹੁਤ ਵੱਡਾ ਇਸ਼ੂ ਬਣੂਗਾ। ਤੇ ਅੱਜ ਦੇਖ ਲਓ ਪੈਂਤੀ ਸੌ ਦੀ ਗਿਣਤੀ ਆ ਗਈ ਹੈ ਕਿ ਇਹ ਲੋਕ ਐਸਸੀ ਦੀ ਜਗ੍ਹਾ ਤੇ ਪੈਂਤੀ ਸੌ ਲੋਕ ਬੈਠੇ ਹਨ। ਅਜੇ ਹੋਰ ਵੀ ਚੱਲਣਾ ਕੰਮ। ਤੇ ਅਸੀਂ ਮਾਨ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ, ਮਾਨ ਸਾਹਿਬ ਅਸੀਂ ਤੁਹਾਡੇ ਸਪੋਰਟਰ ਹੈ, ਅਸੀਂ ਤੁਹਾਡੀ ਮਦਦ ਕਰਦੇ ਹਾਂ, ਅਸੀਂ ਤੁਹਾਨੂੰ ਮੰਨਦੇ ਹਾਂ ਵੀ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਆਹ ਕੱਢਤਾ, ਆਹ ਐਸਸੀ ਵਾਲਾ ਵੱਡਾ ਮਸਲਾ ਸੀਗਾ ਇਹ। ਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਭਰਤੀ ਹੋਏ ਆ ਲੋਕ, ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਲੋਕ ਭਰਤੀ ਹੋਏ ਐ ਤੇ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਸਾਫ਼ ਕਰਤਾ ਕਿ ਭਾਈ ਅਸੀਂ ਸਾਫ਼ ਸੁਥਰੀ ਸਰਕਾਰ ਦੇਵਾਂਗੇ। ਇਸ ਕਰਕੇ ਜਿਹੜੀ ਸਰਕਾਰ ਚੱਲ ਰਹੀ ਹੈ, ਪੰਜਾਬ ਦੀ ਸਰਕਾਰ ਚੱਲਣ ਦਿਓ, ਅਜੇ ਤਾਂ ਸਾਲ ਹੀ ਹੋਇਆ, ਫਿਰ ਦੇਖਾਂਗੇ, ਅਜੇ ਚਾਰ ਸਾਲ ਪਏ ਐ, ਚਾਰ ਸਾਲਾਂ ਦੇ ਵਿੱਚ ਕੀ ਹੁੰਦਾ ਹੈ। ਇਸ ਕਰਕੇ ਮੇਰੀ ਤਾਂ ਮੈਂ ਅਪੀਲ ਹੀ ਕਰ ਸਕਦਾ ਸਾਰੇ ਸਾਡੇ ਲੋਕਾਂ ਨੂੰ ਵੀ ਭਾਈ ਇਕੱਠ ਦਿਖਾਓ, ਜੇ ਇਕੱਠੇ ਹੋਵੋਗੇ ਤਾਂ ਸਾਡੇ ਅਧਿਕਾਰ ਬਚੇ ਰਹਿਣਗੇ, ਜੇਕਰ ਇਕੱਠੇ ਨਹੀਂ ਹੋਣਾ ਸੀ ਆ ਹੁਣ ਦਸ ਮਿੰਟ ਕਰਕੇ ਧਰਨਾ ਲਾ ਕੇ ਘਰੋਂ ਘਰੀ ਜਾ ਵੜੇ, ਉਸ ਤੋਂ ਬਾਅਦ ਕਾਲ ਦੇ ਦਿਓ, ਨਹੀਂ ਆਉਂਦੇ ਇਹ ਲੋਕ। ਪਰ ਕਿਉਂ? ਕਿਉਂਕਿ ਛਿੱਤਰ ਖਾਣ ਦੀ ਆਦਤ ਪੈ ਗਈ ਹੈ। ਇਹ ਚਾਚੇ ਵਾਲੇ ਪਾਸਿਓਂ ਨਹੀਂ ਨਿਕਲ ਸਕਦੇ ਲੋਕ। ਇਹ ਤਾਂ ਕਹਿਣਗੇ ਅਸੀਂ ਚਾਚੇ ਦੇ ਨਾਲ ਹੀ ਜਾਣਾ, ਭਲਾ ਚਾਚਾ ਕਾ ਛਿੱਤਰ ਹੀ ਮਾਰੇ, ਅਸੀਂ ਚਾਚੇ ਦੇ ਨਾਲ ਜਾਣਾ। ਹੁਣ ਕੱਲ ਅਸੀਂ ਮੂਸੇ ਵਾਲੇ ਜਾ ਕੇ ਆਏ, ਮੂਸੇ ਵਾਲੇ ਜਾ ਕੇ ਆਏ, ਉੱਥੇ ਪਰਿਵਾਰ ਨਾਲ ਮਿਲੇ, ਉਹਨਾਂ ਦੇ ਪਰਿਵਾਰ ਦਾ ਹਾਲਤ ਵੇਖੋ ਕੀ ਹੈ, ਹਾਲਾਤ ਹਾਲਾਤ ਪਰਿਵਾਰ। ਇੱਕ ਅੱਜ ਉਨੱਤੀ ਮਈ, ਉਨੱਤੀ ਮਈ ਹੋ ਗਈ ਅੱਜ, ਅੱਜ ਇੱਕ ਸਾਲ ਹੋ ਗਿਆ, ਜਾ ਕੇ ਦੇਖ ਲਓ ਮੇਲੇ ਲੱਗਦੇ ਆ। ਤੇ ਮੇਰੀ ਮਾਨ ਸਾਹਿਬ ਨੂੰ ਫੇਰ ਮੈਂ ਅਪੀਲ ਕਰ ਦੇਣਾ ਬਾਰ-ਬਾਰ ਕਿ ਮਾਨ ਸਾਹਿਬ, ਜੇਕਰ ਇਹਦਾ ਪਰਿਵਾਰ ਮੂਸੇ ਵਾਲੇ ਦਾ ਜੇ ਸੈਟੀਸਫਾਈ ਨਹੀਂ ਤਾਂ ਇਹਨੂੰ ਕਰ ਦੇਣਾ ਚਾਹੀਦਾ ਹੈ, ਇਨਸਾਫ ਮਿਲਣਾ ਚਾਹੀਦਾ ਹੈ, ਜੋ ਤੱਥ ਆ ਉਹ ਸਾਹਮਣੇ ਲਿਆਉਣੇ ਚਾਹੀਦੇ। ਅਸੀਂ ਤਾਂ ਇਹੀ, ਬਾਕੀ ਲਾਸਟ ਦੇ ਉੱਤੇ ਫੇਰ ਮੈਂ ਅਪੀਲ ਕਰ ਦੇਣਾ ਕਿ ਸੰਸਦ ਭਵਨ ਜਿਹੜਾ ਨਵਾਂ ਹੈ ਉਹਨੂੰ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਨਾਂ ਦਿੱਤਾ ਜਾਵੇ। ਤਾਂ ਇਹ ਆਵਾਜ਼ ਮੈਂ ਬੇਨਤੀ ਕਰਦਾ ਆਲ ਸਟੇਟਾਂ ਦੇ ਵਿੱਚ ਇਹ ਆਵਾਜ਼ ਉੱਠਣੀ ਚਾਹੀਦੀ ਹੈ। ਅਸੀਂ ਪੰਜਾਬ ਦੇ ਵਿੱਚ ਰੌਲਾ ਪਾਤਾ ਕਿ ਜਿਹੜੀ ਸੰਸਦ ਭਵਨ ਦਾ ਨਵੇਂ ਦਾ ਜਿਹੜਾ ਨਾਮ ਦਿੱਤਾ ਜਾਵੇ ਉਹ ਡਾਕਟਰ ਭੀਮ ਰਾਓ ਅੰਬੇਡਕਰ, ਕਿਉਂਕਿ ਸਾਰੇ ਸਹਿਮਤ ਹੋਣਗੇ, ਉਹਨਾਂ ਨੂੰ ਕੋਈ ਵੀ ਨਿੰਦਿਆ ਨਹੀਂ ਕਰਦਾ, ਸਾਰੇ ਸਹਿਮਤ ਹੋਣਗੇ, ਭਲਾ ਕੋਈ ਐਸਸੀ ਹੈ, ਬੀਸੀ ਹੈ, ਓਬੀਸੀ ਹੈ, ਜਨਰਲ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਉਸ ਬੰਦੇ ਦੀ ਕਿੰਨੀ ਦੇਣ ਹੈ ਇੰਡੀਆ ਨੂੰ, ਇੰਡੀਆ ਨੂੰ ਕਿੰਨੀ ਦੇਣ ਆ ਉਹਦੀ। ਇਸ ਕਰਕੇ ਇੰਨਾ ਕੁ ਲਾਈਵ ਕਰਨਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਤੇ ਫਿਰ ਆਜੋ, ਫਿਰ ਮਿਲਦੇ ਹਾਂ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।